Waheguru ji ਕਾ khalsa, waheguru ਜੀ ਕੀ ਫਤਿਹ।
ਰਾਗ ਮਾਰੂ ਮਹੱਲਾ ਪਹਿਲਾ, ਘਰ ਪਹਿਲਾ ਚਉਪਦੇ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਮਾਰੂ ਵਿੱਚ ਮਹੱਲਾ ਪਹਿਲਾ, ਪਹਿਲੇ ਸਰੂਪ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਘਰ ਪਹਿਲੇ ਸੁਰਤਾਲ ਵਿੱਚ ਚੌਪਦੇ ਚਾਰ ਚਾਰ ਪਦਿਆਂ ਵਾਲੇ ਮੰਗਲ ਕਰਦਿਆਂ ਸ਼ਬਦ ਉਚਾਰਨ ਕਰ ਰਹੇ ਆ। ਇੱਕ ਅਦੁੱਤੀ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤ ਕਹੀਏ ਨਾਸ਼ ਤੋਂ ਰਹਿਤ ਹੈ, ਨਾਮ ਕਹੀਏ ਪ੍ਰਸਿੱਧ ਸਰੂਪ ਕਰਤਾ ਰਚਨਹਾਰ, ਸਭ ਥਾਵਾਂ ਵਿੱਚ ਪੁਰਖ ਕਹੀਏ ਪਰਿਪੂਰਨ ਹੈ। ਨਿਰਭਉ ਡਰ ਤੋਂ ਰਹਿਤ ਹੈ, ਨਿਰਵੈਰ ਜਿਸ ਦਾ ਕਿਸੇ ਨਾਲ ਵੀ ਵੈਰ ਨਹੀਂ ਤੇ ਉਹਦੇ ਨਾਲ ਵੀ ਕਿਸੇ ਦਾ ਵੈਰ ਨਹੀਂ, ਵੈਰ ਤੋਂ ਰਹਿਤ ਹੈ। ਅਕਾਲ ਕਾਲ ਤੋਂ ਰਹਿਤ ਹੈ, ਮੂਰਤ ਹਸਤੀ ਵਾਲਾ ਅਜੂਨੀ ਜੂਨਾ ਤੋਂ ਰਹਿਤ ਹੈ। ਸੈਭੰ ਸੁਤੇ ਪ੍ਰਕਾਸ਼ ਸਰੂਪ ਗੁਰ ਚੇਤਨ ਸਰੂਪ ਪ੍ਰਸਾਦ ਆਨੰਦ ਸਰੂਪ ਹੈ। ਵਾ ਐਸੇ ਵਿਸ਼ੇਸ਼ਣਾਂ ਵਾਲਾ ਪਰਮੇਸ਼ਰ ਗੁਰਾਂ ਦੀ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਸ਼ਲੋਕ। ਇਸ ਸ਼ਲੋਕ ਵਿੱਚ ਸਤਿਗੁਰੂ ਸਾਹਿਬ ਜੀ ਅਕਾਲ ਪੁਰਖ ਦੇ ਸਨਮੁਖ ਬੇਨਤੀ ਕਰਦੇ ਹੋਏ ਸਵੈ ਸਰੂਪ ਰੂਪੀ ਲੋਕ ਦੀ ਪ੍ਰਾਪਤੀ ਕਰਾਉਣ ਵਾਲਾ ਉਪਦੇਸ਼ ਬਖਸ਼ਦੇ ਹਨ। ਸਾਜਨ ਤੇਰੇ ਚਰਨ ਕੀ ਹੋਇ ਰਹਾ ਸਦ ਧੂਰ। ਹੇ ਸਾਜਨ ਤੋਂ ਭਾਵ ਸੱਜਣ ਅਕਾਲ ਪੁਰਖ, ਮੈਂ ਤੇਰੇ ਸਰਗੁਣ ਸਰੂਪ ਦੇ ਪੂਜਨੀਕ ਚਰਨਾਂ ਕਮਲਾਂ ਦੀ ਸਦਾ ਹੀ ਧੂੜੀ ਹੋ ਕੇ ਰਹਿਣਾ ਕਰਾਂ। ਨਾਨਕ ਸਰਣ ਤੁਹਾਰੀਆ ਪੇਖੋ ਸਦਾ ਹਜੂਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ, ਮੈਂ ਤੁਹਾਰੀਆ ਤੁਹਾਡੀ ਸਰਣ ਓਟ ਵਿੱਚ ਆਇਆ ਹਾਂ। ਤੁਸੀਂ ਐਸੀ ਕਿਰਪਾ ਕਰੋ ਕਿ ਮੈਂ ਹਮੇਸ਼ਾ ਹੀ ਤੁਹਾਨੂੰ ਹਜੂਰ ਨੇੜੇ ਤੋਂ ਨੇੜੇ ਵਾ ਹਾਜ਼ਰਾ ਹਜੂਰ ਵੇਖਣਾ ਕਰਾਂ। ਸ਼ਬਦ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇਸ਼ਾਂ ਦੇਸਾਂਤਰਾਂ ਵਿੱਚ ਵਿਚਰਦੇ ਹੋਏ ਆਪਣੇ ਪਿਤਾ ਕਲਿਆਣ ਚੰਦ ਜੀ ਦੇ ਕੋਲ ਆਏ, ਤਦੋਂ ਸਤਿਗੁਰਾਂ ਦੇ ਪਿਤਾ ਨੇ ਗੁਰਾਂ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਤੁਸੀਂ ਸਾਰੇ ਜਗਤ ਨੂੰ ਤਾਰਦੇ ਹੋਏ ਆਏ ਹੋ, ਉੱਥੇ ਹੁਣ ਮੇਰੀ ਵੀ ਕਲਿਆਣ ਕਰੋ। ਤਦ ਸਤਿਗੁਰੂ ਸਾਹਿਬ ਜੀ ਨੇ ਸ਼ਬਦ ਉਚਾਰਨ ਕਰਕੇ ਆਪਣੇ ਪਿਤਾ ਜੀ ਨੂੰ ਸ਼ਬਦ ਉਪਦੇਸ਼ ਦਿੱਤਾ। ਪਿੱਛੋ ਰਾਤੀ ਸੱਦੜਾ ਨਾਮ ਖਸਮ ਕਾ ਲੇਹ।
ਹੇ ਪਿਤਾ ਜੀ, ਪਰਮੇਸ਼ਰ ਦਾ ਪਿਛਲੀ ਰਾਤ ਭਾਵ ਸਵਾ ਪਹਿਰ ਰਾਤ ਰਹਿੰਦੀ ਨੂੰ ਉੱਠਣ ਦਾ ਸੱਦੜਾ ਸੱਦਾ ਹੁਕਮ ਹੈ। ਪ੍ਰਸ਼ਨ ਸੀ ਕਿ ਪਿਛਲੀ ਰਾਤ ਨੂੰ ਉੱਠ ਕੇ ਕੀ ਕਰਨਾ ਚਾਹੀਦਾ? ਗੁਰੂ ਬਾਬਾ ਜੀ ਉੱਤਰ ਦਿੰਦੇ, ਖਸਮ ਮਾਲਕ ਪਰਮੇਸ਼ਰ ਦਾ ਨਾਮ ਲੈਣਾ ਜਪਣਾ ਚਾਹੀਦਾ, ਅਥਵਾ ਚਾਰੇ ਯੁੱਗਾਂ ਵਿੱਚੋਂ ਕਲਯੁਗ ਰੂਪ ਪਿਛਲੀ ਰਾਤ ਵਿੱਚ, ਬਿਰਧ ਅਵਸਥਾ ਰੂਪ ਪਿਛਲੀ ਰਾਤ ਵਿੱਚ, 84 ਲੱਖ ਜੂਨਾਂ ਵਿੱਚੋਂ ਮਨੁੱਖਾ ਜਨਮ ਰੂਪੀ ਪਿਛਲੀ ਰਾਤ ਵਿੱਚ ਉੱਠ ਕੇ ਕਹਿੰਦੇ ਖਸਮ ਪਰਮੇਸ਼ਰ ਦਾ ਨਾਮ ਜਪਣਾ ਚਾਹੀਦਾ। ਫਿਰ ਪ੍ਰਸ਼ਨ ਸੀ ਕਿ ਇਤਨਾ ਸੁਣ ਕੇ ਸਤਿਗੁਰਾਂ ਦੇ ਪਿਤਾ ਨੇ ਗੁਰਾਂ ਨੂੰ ਪੁੱਛਿਆ ਕਿ ਜਿਹੜੇ ਪਿਛਲੀ ਰਾਤ ਨੂੰ ਉੱਠ ਕੇ ਨਾਮ ਜਪਦੇ ਉਹਨਾਂ ਨੂੰ ਕਿਹੜੀ ਕਿਹੜੀ ਵਸਤੂ ਦੀ ਪ੍ਰਾਪਤੀ ਹੁੰਦੀ ਹੈ? ਗੁਰੂ ਪਾਤਸ਼ਾਹ ਉੱਤਰ ਦੇ ਰਹੇ ਆ, ਖੇਮੇ ਛਤਰ ਸਰਾਏ ਚੇ ਦਿਸਨ ਰਥ ਪੀੜੇ। ਹੇ ਪਿਤਾ ਜੀ, ਨਾਮ ਜਪਣ ਵਾਲੇ ਪੁਰਖਾਂ ਦੇ ਸਿਰ ਉੱਤੇ ਖੇਮੇ ਤੰਬੂ ਤਣ ਜਾਂਦੇ ਆ, ਛਤਰ ਛਤਰ ਝੂਲਦੇ ਹਨ, ਸਰਾਏ 'ਚ ਹੁੰਦਾ ਕਨਾਤਾਂ ਲੱਗ ਜਾਂਦੀਆਂ, ਅਤੇ ਜੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਉੱਤੇ ਜਾਣਾ ਹੋਵੇ ਤਾਂ ਉਹਨਾਂ ਨੂੰ ਸਵਾਰੀ ਵਾਸਤੇ ਰਥ ਪੀੜੇ ਜੋਤੇ ਤਿਆਰ ਕੀਤੇ ਹੋਏ ਦਿਸਦੇ ਆ। ਇਹ ਸਾਰੀਆਂ ਚੀਜ਼ਾਂ ਪਰਲੋਕ ਦੇ ਰਸਤੇ ਵਿੱਚ ਮਿਲਦੀਆਂ ਹਨ। ਜਿਨੀ ਤੇਰਾ ਨਾਮ ਧਿਆਇਆ ਤਿਨ ਕਉ ਸੱਦ ਮਿਲੇ। ਹਾਂ, ਉਹਨਾਂ ਨੂੰ ਇਹ ਉਪਰੋਕਤ ਵਸਤੂਆਂ ਸੱਦ ਹੁੰਦਾ ਬੁਲਾ ਕੇ ਮਿਲ ਜਾਂਦੀਆਂ, ਸੱਦ ਹੁੰਦਾ ਸ਼ੀਘਰ ਹੀ ਮਿਲ ਜਾਂਦੀਆਂ। ਹੇ ਪਰਮੇਸ਼ਰ ਤੇਰਾ, ਹੇ ਪਿਤਾ ਜੀ ਤੇਰਾ ਤਿਸ ਪਰਮੇਸ਼ਰ ਦਾ ਜਿਨ੍ਹਾਂ ਨੇ ਨਾਮ ਧਿਆਉਣਾ ਕੀਤਾ ਹੈ। ਸਤਿਗੁਰੂ ਜੀ ਆਪਣੇ ਪਿਤਾ ਜੀ ਨੂੰ ਕਹਿਣ ਲੱਗੇ ਕਿ ਵਾਹਿਗੁਰੂ ਦੇ ਅੱਗੇ ਅਰਦਾਸ ਕਰੋ। ਬਾਬਾ ਮੈਂ ਕਰਮਹੀਣ ਕੂੜਿਆਰ। ਹੇ ਬਾਬਾ, ਤੂੰ ਭਾਵ ਪਿਤਾ ਸਰੂਪ ਵੱਡੇ ਪਰਮੇਸ਼ਰ, ਮੈਂ ਨਿਸ਼ਕਾਮ ਕਰਮਾਂ ਤੋਂ ਹੀਣਾ ਹਾਂ ਤੇ ਕੂੜਿਆਰ ਝੂਠ ਦੀ ਪ੍ਰਾਪਤੀ ਵਾਲਾ, ਦੇਹ ਅਧਿਆਸ ਵਾਲਾ। ਨਾਮ ਨ ਪਾਇਆ ਤੇਰਾ, ਅੰਧਾ ਭਰਮ ਭੂਲਾ ਮਨ ਮੇਰਾ ਰਹਾਉ। ਹੇ ਪਰਮੇਸ਼ਰ, ਮੈਂ ਹੁਣ ਤੱਕ ਤੇਰਾ ਨਾਮ ਨਹੀਂ ਪਾਇਆ, ਪ੍ਰਾਪਤ ਨਹੀਂ ਕਰ ਸਕਿਆ, ਕਿਉਂਕਿ ਮੇਰਾ ਮਨ ਜਗਤ ਨੂੰ ਸੱਚ ਮੰਨ ਕੇ ਇਸ ਦੇ ਭਰਮ ਵਿੱਚ ਭੁੱਲਿਆ ਹੋਇਆ। ਸ਼ਾਸਤਰ ਗਿਆਨ, ਸੁਰਤੀ ਸਿਮਰਤੀ, ਪਰੋਖ ਅਪਰੋਖ ਗਿਆਨ ਰੂਪੀ ਨੇਤਰਾਂ ਤੋਂ ਬਗੈਰ ਹੋਣ ਕਰਕੇ ਮੇਰਾ ਮਨ ਭਰਮ ਵਿੱਚ ਭੁੱਲਿਆ ਹੋਇਆ ਹੈ। ਰਹਾਉ। ਸਾਧ ਕੀਤੇ ਦੁੱਖ ਪਰਫੁੜੇ ਪੂਰਬ ਲਿਖੇ ਮਾਏ। ਹੇ ਮਾਏ, ਮਾਇਆ ਦੇ ਪਤੀ ਪਰਮੇਸ਼ਰ, ਪੂਰਬਲੇ ਕੀਤੇ ਸਕਾਮ ਕਰਮਾਂ ਦੇ ਮੱਥੇ ਉੱਤੇ ਲਿਖੇ ਲੇਖਾਂ ਅਨੁਸਾਰ ਜਿਤਨੇ ਦੁਨੀਆਂ ਦੇ ਖਾਣ ਪੀਣ ਪਹਿਨਣ ਭੋਗਣ ਦੇ ਸਵਾਦ ਪ੍ਰਾਪਤ ਕੀਤੇ ਹਨ, ਉਤਨੇ ਹੀ ਦੁੱਖ ਪਰਫੁੜੇ ਪ੍ਰਫੁੱਲਤ ਹੋਏ ਆ। ਕਹਿਣ ਤੋਂ ਭਾਵ ਜਿਵੇਂ ਕਬੀਰ ਸਾਹਿਬ ਜੀ ਨੇ ਕਿਹਾ ਨਾ ਆਪਣੀ ਬਾਣੀ ਦੇ ਵਿੱਚ, ਦੁੱਖ ਮੰਗਤ ਸੁਖ ਆਗਲ ਹੋਏ। ਭਾਵ ਜਿਨ੍ਹਾਂ ਜੀਵਾਂ ਨੇ ਸ਼ਬਦ ਸਪਰਸ਼ ਰੂਪ ਰਸ ਗੰਧ ਆਦਿ ਵਿਸ਼ਿਆਂ ਦੇ ਸਵਾਦ ਭੋਗਣਾ ਕੀਤੇ, ਉਹ ਪਰ ਫੁੜੇ ਪਰ ਵਿਸ਼ੇਸ਼ ਕਰਕੇ ਦੁੱਖਾਂ ਨੇ ਫੁੜੇ ਫੜ ਪਕੜ ਲਏ ਆ।
ਸੁਖ ਥੋੜੇ ਦੁਖ ਅਗਲੇ, ਦੂਖੇ ਦੂਖ ਵਿਹਾਏ। ਸੁਖ ਦੀ ਪ੍ਰਾਪਤੀ ਵਾਲੇ ਨਿਸ਼ਕਾਮ ਕਰਮ ਥੋੜੇ ਹੀ ਕੀਤੇ ਹਨ ਅਤੇ ਦੁਖਦਾਇਕ ਅਗਲੇ ਬਹੁਤ ਕਰਮ ਕੀਤੇ ਹਨ। ਸਾਡੇ ਕਰਮਾਂ ਵਿੱਚ ਸੁੱਖ ਥੋੜੇ ਹਨ। ਸਰਵਣ, ਮੰਨਣ, ਨਿਧਿਆਸਣ ਆਦਿ ਗੁਣਾਂ ਵਾਲੇ ਸੁੱਖ ਥੋੜੇ ਹੀ ਹਨ ਅਤੇ ਪਰਲੋਕ ਦੇ ਦੁੱਖ ਬਹੁਤੇ ਹਨ। ਅਤੇ ਹੁਣ ਮੇਰੀ ਆਯੂ ਦੂਖੇ ਦੁੱਖ, ਦੁੱਖਾਂ ਹੀ ਦੁੱਖਾਂ ਵਿੱਚ ਵਿਹਾਏ ਬਤੀਤ ਹੋ ਰਹੀ ਆ। ਵਿਛੜਿਆ ਕਾ ਕਿਆ ਵਿਛੜੈ, ਮਿਲਿਆ ਕਾ ਕਿਆ ਮੇਲ। ਹੇ ਪਰਮੇਸ਼ਰ, ਵਿਛੜਿਆਂ ਦਾ ਕੀ ਵਿਛੋੜਨਾ ਹੈ, ਕਿਉਂਕਿ ਉਹ ਤਾਂ ਪਹਿਲਾਂ ਹੀ ਤੇਰੇ ਨਾਲੋਂ ਵਿਛੜੇ ਹੋਏ ਆ, ਅਤੇ ਤੇਰੇ ਨਾਲ ਮਿਲਿਆ ਹੋਇਆਂ ਦਾ ਕੀ ਮੇਲਣਾ, ਉਹ ਤਾਂ ਪਹਿਲਾਂ ਹੀ ਤੇਰੇ ਨਾਲ ਮਿਲੇ ਹੋਏ। ਅਥਵਾ ਪਰਮੇਸ਼ਰ ਦੇ ਨਾਲੋਂ ਵਿਛੜਿਆਂ ਦਾ ਕੀ ਕਰਨਾ ਚਾਹੀਦਾ? ਉਹਨਾਂ ਕੁਸੰਗੀ ਪੁਰਖਾਂ ਨਾਲੋਂ ਵਿਛੜ ਜਾਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨਾਲ ਮਿਲ ਕੇ ਵਾਹਿਗੁਰੂ ਨਾਲੋਂ ਵਿਛੋੜਾ ਪੈ ਜਾਂਦਾ। ਅਤੇ ਪਰਮੇਸ਼ਰ ਦੇ ਨਾਲ ਮਿਲਿਆਂ ਦਾ ਕੀ ਕਰਨਾ ਚਾਹੀਦਾ? ਉਹਨਾਂ ਸਤਸੰਗੀ ਪੁਰਖਾਂ ਨਾਲ ਮਿਲਣੇ ਕਰਕੇ ਪਰਮੇਸ਼ਰ ਨਾਲ ਮਿਲ ਪਾਈਦਾ ਹੈ, ਭਾਵ ਪਰਮੇਸ਼ਰ ਦੇ ਸਰੂਪ ਵਿੱਚ ਅਭੇਦ ਹੋ ਜਾਈਦਾ ਹੈ। ਸਾਹਿਬ ਸੋ ਸਾਲਾਹੀਐ, ਜਿਨ ਕਰ ਦੇਖਿਆ ਖੇਲ। ਹੇ ਭਾਈ, ਉਸ ਸਾਹਿਬ ਮਾਲਕ ਪਰਮੇਸ਼ਰ ਨੂੰ ਸਲਾਹੁਣਾ ਕਰੀਏ ਜਿਸ ਨੇ ਇਸ ਪ੍ਰਪੰਚ ਦਾ ਖੇਲ ਰਚ ਕਰਕੇ ਆਪ ਹੀ ਵੇਖਣਾ ਕੀਤਾ ਹੈ। ਸੰਜੋਗੀ ਮੇਲਾਵੜਾ, ਇਨ ਤਨ ਕੀਤੇ ਭੋਗ। ਪੂਰਬਲੇ ਪੁੰਨ ਕਰਮਾਂ, ਪ੍ਰਾਲਬਧ ਰੂਪ ਕਰਮਾਂ ਦੇ ਸੰਜੋਗੀ ਸੰਜੋਗ ਕਰਕੇ ਪਦਾਰਥਾਂ ਸੰਬੰਧੀਆਂ ਦੇ ਨਾਲ ਮਿਲਾਪ ਹੁੰਦਾ ਹੈ ਅਤੇ ਇਨ ਇਸ ਤਨ ਸਰੀਰ ਨਾਲ ਕੀਤੇ ਕਰਮਾਂ ਦਾ ਫਲ ਭੋਗਣਾ ਪੈਂਦਾ ਹੈ। ਦੁੱਖ ਸੁੱਖ ਰੂਪ ਫਲ ਜੀਵ ਨੇ ਭੋਗਣਾ ਕੀਤੇ ਹਨ। ਵਿਜੋਗੀ ਮਿਲ ਵਿਛੜੇ, ਨਾਨਕ ਭੀ ਸੰਜੋਗ। ਹਾਂ, ਵਿਛੋੜੇ ਵਾਲੇ ਕਰਮਾਂ ਕਰਕੇ ਮਿਲਿਆ ਹੋਇਆ ਸਰੀਰ ਵਿਛੜ ਜਾਂਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ, ਜੇਕਰ ਕਰਮ ਹੋਣ ਤਾਂ ਵੀ ਪੁਨ੍ਹਾਂ ਫੇਰ ਇਸ ਸਰੀਰ ਨਾਲ ਮਿਲਾਪ ਹੋ ਜਾਂਦਾ ਹੈ। ਮਾਰੂ ਮਹੱਲਾ ਪਹਿਲਾ। ਜਿਸ ਵਕਤ ਸਤਿਗੁਰੂ ਸਾਹਿਬ ਜੀ ਸੁਲਤਾਨਪੁਰ ਲੋਧੀ ਵਿੱਚ ਨਗਰ ਤੋਂ ਬਾਹਰ ਗੁਰਦੁਆਰਾ ਸੰਤ ਘਾਟ ਸਾਹਿਬ ਵਿਖੇ ਨੇੜੇ ਮਸਾਣਾ ਵਿੱਚ ਜਾ ਕੇ ਬੈਠੇ ਸਨ, ਉਸ ਵਕਤ ਮਾਤਾ ਸੁਲੱਖਣੀ ਜੀ ਨੇ ਆਪਣੇ ਪਿਤਾ ਮੂਲਚੰਦ, ਮਾਤਾ ਚੰਦੋ ਰਾਣੀ ਨੂੰ ਸੁਲਤਾਨਪੁਰ ਸਾਹਿਬ ਬੁਲਾਇਆ ਅਤੇ ਸਤਿਗੁਰਾਂ ਦੇ ਸਹੁਰਾ ਅਤੇ ਸੱਸ ਦੋਵੇਂ ਸਤਿਗੁਰਾਂ ਕੋਲ ਗਏ। ਸਤਿਗੁਰਾਂ ਦਾ ਫਕੀਰੀ ਲਿਬਾਸ ਵੇਖ ਕੇ ਚੰਦੋ ਰਾਣੀ ਨੇ ਸਤਿਗੁਰਾਂ ਨੂੰ ਉਲਾਂਭੇ ਦਿੰਦਿਆਂ ਆਖਿਆ ਕਿ ਤੁਸੀਂ ਪਰਿਵਾਰ ਵਧੇ ਤੋਂ ਇਹ ਕੀ ਅਭਿਆ ਅਘਾਤ ਵਾਲਾ ਜਿਹੜਾ ਪਹਿਰਾਵਾ ਪਹਿਨ ਲਿਆ, ਭਾਵ ਹੁਣ ਸਾਧੂਆਂ ਦੇ ਲਿਬਾਸ ਵਿੱਚ ਪਾਉਂਦਾ ਫਿਰਦਾ ਹੈ। ਆਪਣੀ ਸੱਸ ਮਾਂ ਦੇ ਬਚਨ ਸੁਣ ਕੇ ਸਤਿਗੁਰਾਂ ਨੇ ਆਪਣੀ ਸੱਸ ਤੇ ਸਹੁਰੇ ਨੂੰ ਉਪਦੇਸ਼ ਦਿੰਦਿਆਂ ਇਹ ਸ਼ਬਦ ਉਚਾਰਨ ਕੀਤਾ।
ਮਿਲ ਮਾਤ ਪਿਤਾ ਪਿੰਡ ਕਮਾਇਆ, ਤਿਨ ਕਰਤੈ ਲੇਖ ਲਿਖਾਇਆ। ਹਾਂ, ਤਿਨ ਮਾਤ ਮਾਂ ਤੇ ਪਿਤਾ ਪਿਓ ਦੇ ਮਿਲਾਪ ਕਰਕੇ ਕਮਾਇਆ ਹੋਇਆ ਕਰਮਾਂ ਅਨੁਸਾਰ ਪਿੰਡ ਸਰੀਰ ਪੈਦਾ ਹੋਇਆ ਵਾ ਮਾਤਾ ਪਿਤਾ ਦੇ ਸੰਬੰਧ ਕਰਕੇ ਸਥੂਲ ਸਰੀਰ ਪੈਦਾ ਹੋਇਆ ਹੈ ਅਤੇ ਕਮਾਇਆ ਹੋਇਆ ਕਰਮਾਂ ਦਾ ਫਲ ਭੋਗਣ ਵਾਸਤੇ ਸੂਖਮ ਸਰੀਰ ਇਸ ਵਿੱਚ ਆ ਕੇ ਪ੍ਰਵੇਸ਼ ਹੋਇਆ ਹੈ। ਤਿੰਨ ਕਹੀਏ ਉਸ ਕਰਤੈ ਕਰਤਾ ਪੁਰਖ ਨੇ ਜੀਵਾਂ ਦੇ ਕਰਮਾਂ ਅਨੁਸਾਰ ਅਗੰਮੀ ਕਲਮ ਦੇ ਨਾਲ ਪਰਾਲਬਧ ਰੂਪ ਕਰਮ ਬਣ ਕੇ ਜੀਵਾਂ ਦੇ ਮੱਥੇ ਉੱਤੇ ਲੇਖ ਲਿਖਾ ਦਿੱਤਾ ਹੈ। ਲਿਖ ਦਾਤ ਜੋਤ ਵਡਿਆਈ, ਮਿਲ ਮਾਇਆ ਸੁਰਤ ਗਵਾਈ। ਉਸ ਪਰਮੇਸ਼ਰ ਨੇ ਆਪਣੀ ਚੇਤਨ ਸੱਤਾ ਰੂਪੀ ਜੋਤ ਵਿੱਚ ਪਾ ਕੇ ਜੀਵਾਂ ਦੇ ਕਰਮਾਂ ਅਨੁਸਾਰ ਗੁਣਾਂ ਦੀ ਦਾਤ, ਪਦਾਰਥਾਂ ਦੀ ਦਾਤ ਤੇ ਵਡਿਆਈ ਹੋਣੀ ਜਿਹੜੀ ਲਿਖ ਦਿੱਤੀ ਹੈ, ਅਥਵਾ ਆਪਣੀ ਚੇਤਨ ਸੱਤਾ ਪਾ ਕੇ ਕਰਮਾਂ ਅਨੁਸਾਰ ਲਿਖ ਦਿੱਤਾ ਕਿ ਇਤਨੀ ਦਾਤ ਪ੍ਰਾਪਤ ਹੋਵੇਗੀ, ਸੋ ਜਿਹੜੀ ਗਿਆਤ ਹੋਵੇਗੀ ਇਤਨੀ ਵਡਿਆਈ ਸ਼ੋਭਾ ਹੋਵੇਗੀ। ਪਾਤਸ਼ਾਹ ਕਹਿੰਦੇ ਜੀਵ ਨੇ ਮਾਇਆ ਨਾਲ ਮਿਲ ਕੇ ਉਸ ਵਾਹਿਗੁਰੂ ਦੀ ਪ੍ਰਾਪਤੀ ਵਾਲੀ ਪਰਮਾਰਥ ਦੀ ਸੁਰਤ ਗਿਆਤ ਗਵਾ ਲਈ ਹੈ। ਮੂਰਖ ਮਨ ਕਾਹੇ ਕਰ ਸਹਿ ਮਾਣਾ, ਉਠ ਚੱਲਣਾ ਖਸਮੈ ਭਾਣਾ ਰਹਾਉ। ਹੇ ਮੂਰਖ ਬੇਸਮਝ ਮਨ ਜੀਵ ਕਾਹੇ ਕਿਸ ਵਾਸਤੇ ਮਾਣਾ ਹੰਕਾਰ ਕਰਦਾ ਹੈ? ਜਦੋਂ ਖਸਮੈ ਮਾਲਕ ਪਰਮੇਸ਼ਰ ਦਾ ਭਾਣਾ ਹੁਕਮ ਹੋ ਗਿਆ, ਤਦੋਂ ਸਾਰੇ ਸੰਸਾਰ ਨੇ ਉੱਠ ਕੇ ਪਰਲੋਕ ਵੱਲ ਨੂੰ ਚਲੇ ਜਾਣਾ ਹੈ। ਭਾਵ ਕਿਸੇ ਨੇ ਵੀ ਸਰੀਰ ਕਰਕੇ ਨਹੀਂ ਰਹਿਣਾ ਰਹਾਉ। ਫਿਰ ਪ੍ਰਸ਼ਨ ਸੀ ਸਤਿਗੁਰਾਂ ਦੀ ਸੱਸ ਚੰਦੋ ਰਾਣੀ ਗੁਰੂ ਜੀ ਨੂੰ ਕਹਿਣ ਲੱਗੀ ਕਿ ਤੁਸਾਂ ਘਰਾਂ ਵਿੱਚ ਸੋਹਣੀ ਸੇਜਾ ਉੱਤੇ ਆਰਾਮ ਕਰੋ ਅਤੇ ਚੰਗੇ ਸਵਾਦਲੇ ਭੋਜਨਾਂ ਨੂੰ ਕਿਉਂ ਛੱਡੀ ਫਿਰਦੇ ਹੋ? ਗੁਰੂ ਪਾਤਸ਼ਾਹ ਉੱਤਰ ਦੇ ਰਹੇ ਆ, ਤਜ ਸਾਧ ਸਹਿਜ ਸੁਖ ਹੋਈ, ਘਰ ਛੱਡਣੇ ਰਹਿ ਨ ਕੋਈ। ਚੰਗੇ ਭੋਜਨ ਵਿਸ਼ਿਆਂ ਦੇ ਸਵਾਦਾਂ ਤਾਈਂ ਤਿਆਗ ਕਰਕੇ ਸੁਤੇ ਸਿੱਧ ਹੀ ਆਤਮਿਕ ਸੁਖ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਸਾਰਿਆਂ ਨੇ ਸੰਸਾਰ ਰੂਪੀ ਘਰ ਨੂੰ ਇੱਕ ਦਿਨ ਜ਼ਰੂਰ ਬਰ ਜ਼ਰੂਰ ਛੱਡ ਕਰਕੇ ਚਲੇ ਜਾਣਾ ਹੈ, ਕੋਈ ਵੀ ਸਰੀਰ ਕਰਕੇ ਨਹੀਂ ਰਹੇਗਾ। ਫਿਰ ਮੂਲ ਚੰਦ ਤੇ ਚੰਦੋ ਰਾਣੀ ਦੋਵਾਂ ਨੇ ਕਿਹਾ ਕਿ ਤੁਸੀਂ ਸਾਰਾ ਮੋਦੀ ਖਾਨਾ ਫਕੀਰਾਂ ਤੇ ਗਰੀਬਾਂ ਨੂੰ ਲੁਟਾ ਦਿੱਤਾ ਹੈ, ਆਪਣੇ ਸਪੁੱਤਰਾਂ ਵਾਸਤੇ ਤਾਂ ਕੁਝ ਮੋਦੀ ਖਾਨੇ ਵਿੱਚ ਰਹਿਣ ਦਿੰਦੇ, ਇਹਨਾਂ ਵਾਸਤੇ ਕੁਝ ਧਨ ਪਦਾਰਥ ਜਮ੍ਹਾਂ ਹੀ ਕਰ ਦਿੰਦੇ। ਗੁਰੂ ਪਾਤਸ਼ਾਹ ਉੱਤਰ ਦੇ ਰਹੇ ਆ, ਕਿਛ ਖਾਜੈ ਕਿਛ ਧਰ ਜਾਈਐ, ਜੇ ਬਾਹੁੜ ਦੁਨੀਆ ਆਈਐ। ਹਾਂ, ਕੁਝ ਪਦਾਰਥਾਂ ਨੂੰ ਤਾਂ ਖਾਣਾ ਕਰੀਏ ਜੇ ਖਾਣ ਦੀ ਵਾਸ਼ਨਾ ਹੋਵੇ, ਅਤੇ ਕੁਝ ਧਰ ਕੇ ਭਾਵ ਜਮ੍ਹਾਂ ਕਰਕੇ ਤਾਂ ਜਾਣਾ ਕਰੀਏ ਜੇਕਰ ਬਾਹੜ ਮੁੜ ਕੇ ਦੁਨੀਆ ਸ੍ਰਿਸ਼ਟੀ ਵਿੱਚ ਇਹਨਾਂ ਇਕੱਤਰ ਕੀਤੇ ਪਦਾਰਥਾਂ ਮਾਇਆ ਨੂੰ ਵਰਤਣ ਵਾਸਤੇ ਆਉਣਾ ਕਰੀਏ।
ਫਿਰ ਚੰਦੋ ਰਾਣੀ ਕਹਿਣ ਲੱਗੀ ਕਿ ਤੁਸੀਂ ਫਕੀਰਾਂ ਵਾਲੀ ਕਫਨੀ ਗਲ ਵਿੱਚ ਕਿਉਂ ਪਾਈ ਹੋਈ ਆ? ਚੰਗੇ ਬਸਤਰ ਸਜਾ ਕੇ ਰੱਖਿਆ ਕਰੋ। ਗੁਰੂ ਪਾਤਸ਼ਾਹ ਉੱਤਰ ਦੇ ਰਹੇ ਆ, ਸੱਜ ਕਾਇਆ ਪਟ ਹੰਢਾਏ, ਫਰਮਾਇਸ਼ ਬਹੁਤ ਚਲਾਏ। ਇਸ ਕਾਇਆ ਦੇਹ ਨੂੰ ਸੱਜ ਸਜਾ ਸਜਾ ਕੇ ਜੋ ਰੇਸ਼ਮ ਆਦਿ ਦੇ ਪੱਟ ਹੁੰਦਾ ਬਸਤਰ ਹੰਢਾਉਣੇ ਪਹਿਨਣੇ ਹਨ ਅਤੇ ਜੋ ਫਰਮਾਇਸ਼ ਹੁਕਮ ਬਹੁਤਾ ਚਲਾਉਣਾ ਹੈ ਵਾ ਜਿਹੜੀਆਂ ਫਰਮਾਇਸ਼ਾਂ ਨਾਲ ਸੋਹਣੇ ਤੋਹਫੇ ਮੰਗਾਉਣੇ ਹਨ ਅਤੇ ਬਹੁਤ ਹੁਕਮ ਚਲਾਉਣਾ ਹੈ। ਕਰ ਸੇਜ ਸੁਖਾਲੀ ਸੋਵੈ, ਹੱਥੀ ਪੌਦੀ ਕਾਹੇ ਰੋਵੈ। ਜਿਹੜੇ ਸੁੱਖਾਂ ਵਾਲੀ ਸੇਜਾ ਬਣਾ ਕਰਕੇ ਸੌਂਦੇ ਬਿਰਾਜਦੇ ਹਨ, ਜਦ ਜਮਾਂ ਦੀ ਹੱਥ ਕੜੀ ਪੈਂਦੀ ਹੈ ਤਦੋਂ ਕਿਸ ਵਾਸਤੇ ਰੋਂਦੇ ਹਨ? ਵਾ ਜਦ ਜਮਾਂ ਦੇ ਹੱਥ ਆ ਪਏ ਤਦੋਂ ਜਮਾਂ ਨੇ ਪਕੜ ਕੇ ਲੈ ਹੀ ਜਾਣਾ ਹੈ। ਘਰ ਘੁੰਮਣ ਵਾਣੀ ਭਾਈ, ਪਾਪ ਪੱਥਰ ਤਰਨ ਨ ਜਾਈ। ਹੇ ਭਾਈ, ਇਹ ਘਰ ਸਰੀਰ ਪਦਾਰਥਾਂ ਰੂਪੀ ਘੁੰਮਣ ਵਾਣੀ ਘੁੰਮਣ ਘੇਰੀ ਵਿੱਚ ਪਿਆ ਹੋਇਆ, ਸੰਸਾਰ ਸਰੀਰ ਰੂਪੀ ਘਰ ਕਾਲ ਰੂਪੀ ਘੁੰਮਣ ਘੇਰੀ ਵਿੱਚ ਪਿਆ ਹੋਇਆ ਵਾ ਸਰੀਰ ਤਿੰਨਾਂ ਗੁਣਾਂ ਰੂਪੀ ਘੁੰਮਣ ਘੇਰੀ ਵਿੱਚ ਪਿਆ ਹੋਇਆ ਹੈ। ਜੀਵ ਨੇ ਪਾਪਾਂ ਰੂਪੀ ਪੱਥਰ ਨਾਲ ਗਲ ਨਾਲ ਬੰਨੇ ਹੋਏ ਆ, ਇਸ ਕਰਕੇ ਜੀਵ ਤੋਂ ਸੰਸਾਰ ਰੂਪੀ ਸਮੁੰਦਰ ਵਿੱਚ ਤਰਿਆ ਨਹੀਂ ਜਾਂਦਾ। ਭਉ ਬੇੜਾ ਜੀਉ ਚੜਾਊ, ਭਉ ਬੇੜਾ ਜੀਉ ਚੜਾਊ, ਕਹੋ ਨਾਨਕ ਦੇਵੈ ਕਾਹੂ। ਜੇਕਰ ਪਰਮੇਸ਼ਰ ਆਪ ਆਪਣੇ ਭਉ ਡਰ ਰੂਪੀ ਬੇੜੇ ਤੇ ਜੀਵ ਆਤਮਾ ਨੂੰ ਚੜਾਊ ਚੜਾਉਣਾ ਕਰੇ ਤਾਂ ਜੀਵ ਆਤਮਾ ਤਰਦਾ ਹੈ। ਪਾਤਸ਼ਾਹ ਫਰਮਾਉਂਦੇ ਸਤਿਗੁਰੂ ਸਾਹਿਬ ਜੀ ਕਿ ਜੇ ਪਰੰਤੂ ਭਉ ਰੂਪੀ ਬੇੜਾ ਪਰਮੇਸ਼ਰ ਕਿਸੇ ਵਿਰਲੇ ਨੂੰ ਹੀ ਗੁਰੂ ਦੁਆਰਾ ਦਿੰਦਾ ਹੈ। ਸੋ ਇਸ ਉਪਰੋਕਤ ਸ਼ਬਦ ਗੁਰਾਂ ਨੇ ਆਪਣੀ ਸੱਸ ਤੇ ਸਹੁਰੇ ਨੂੰ ਉਪਦੇਸ਼ ਦਿੱਤਾ ਸੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।